ਸਤਿ ਸ਼੍ਰੀ ਅਕਾਲ ਦੋਸਤੋ, ਮੈਂ Mandeep Khurmi ਹਿੰਮਤਪੁਰਾ ਆਪ ਸਭ ਨੂੰ Punj Darya UK ਦੇ ਇਸ ਪੋਡਕਾਸਟ ਸੈਸ਼ਨ ਦੇ ਵਿੱਚ ਜੀ ਆਇਆਂ ਕਹਿੰਦਾ। ਅੱਜ ਕੱਲ੍ਹ ਅਸੀਂ ਲੰਡਨ ਦੇ ਦੌਰੇ ਤੇ ਨਿਕਲੇ ਹੋਏ ਹਾਂ ਤੇ ਇੱਥੇ ਉਹਨਾਂ ਸੱਜਣਾਂ ਨਾਲ ਰਾਬਤੇ ਕਰ ਰਹੇ ਹਾਂ ਜਿਨ੍ਹਾਂ ਨੂੰ ਕਾਫੀ ਸਮਾਂ ਹੋ ਗਿਆ ਸੀ ਮਿਲਦਿਆਂ ਨੂੰ, ਜਾਂ ਉਹ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੇ ਸੀ। 2008 ਦੇ ਵਿੱਚ ਜਦੋਂ ਇਸ ਧਰਤੀ ਤੇ ਪਹੁੰਚਿਆ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਇੱਕ ਰੂਹ ਦੇ ਮੇਲੇ ਹੋਏ ਸੀ। ਉਹ ਸੱਜਣ ਜਿਨ੍ਹਾਂ ਨੇ ਸਾਨੂੰ ਰਾਹ ਦੱਸੇ ਹੋਣ ਜਾਂ ਜਿਹੜੇ ਸਾਡੇ ਨਾਲ ਹਰ ਤੇ ਕਰਤੇ ਤੁਹਾਡੇ ਨਾਲ ਖੜ੍ਹੇ ਹੋਣ, ਤੁਹਾਨੂੰ ਹੱਲਾਸ਼ੇਰੀ ਦੇਣ ਵਾਲੇ ਹੋਣ, ਤੁਹਾਨੂੰ ਥਾਪੜਾ ਦੇਣ ਵਾਲੇ ਹੋਣ, ਉਹ ਕਦੇ ਭੁੱਲਦੇ ਨਹੀਂ ਹੁੰਦੇ। ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਇਸ ਗੋਲ ਰੋਟੀ ਦੇ ਚੱਕਰ ਨੇ ਇੰਨੀ ਕੁ ਫੁਰਸਤ ਹੀ ਨਹੀਂ ਦਿੱਤੀ ਕਿ ਦੁਬਾਰਾ ਮੇਲੇ ਹੋ ਜਾਣ। ਲਗਭਗ 16 ਸਾਲਾਂ ਦੇ ਅਰਸੇ ਬਾਅਦ ਇੱਕੋ ਧਰਤੀ ਤੇ ਦੁਬਾਰਾ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ। ਜਿਹੜੇ ਸੱਜਣ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਰਿਟਾਇਰਡ ਕਹਿ ਲਓ ਫੌਜੀ ਅਧਿਕਾਰੀ ਰਹੇ ਆ, ਫੌਜੀ ਕਾਮੇ ਰਹੇ ਆ, ਦੇਸ਼ ਦੀ ਸੁਰੱਖਿਆ ਲਈ ਲੜੇ ਆ ਤੇ ਅੱਜ ਕੱਲ੍ਹ ਉਹ ਇੱਥੇ UK ਦੀ ਧਰਤੀ ਤੇ ਨੇ। ਮੈਂ ਪਿੰਡ ਦਾ ਜ਼ਿਕਰ ਕਰਦਾ, ਲੋਕ ਬੋਲੀਆਂ ਦੇ ਵਿੱਚ ਇੱਕ ਬੋਲੀ ਹੈ, ਆਰੀ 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 ਵਿੱਚ ਜਗਰਾਵਾਂ ਦੇ ਲੱਗਦੀ ਰੋਸ਼ਨੀ ਭਾਰੀ। ਉਹਦੇ ਵਿੱਚ ਜ਼ਿਕਰ ਆਉਂਦਾ ਪਿੰਡ ਦੌਧਰ ਦਾ ਤੇ ਬਿਲਕੁਲ ਦੌਧਰ ਦੇ ਨਾਲ ਲੱਗਵਾਂ ਪਿੰਡ ਹੈ ਲੋਪੋ। ਲੋਪੋ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਕਿਉਂਕਿ ਜੇ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਸੜਕਾਂ ਬਣਾਉਣ ਦਾ ਜਾਂ ਸੜਕਾਂ ਲਿਆਉਣ ਦਾ ਜਾਂ ਲੋਕਾਂ ਨੂੰ ਕੱਚੇ ਰਾਹਾਂ ਤੋਂ ਸੜਕਾਂ ਵੱਲ ਮੋੜਨ ਦਾ ਵੱਡਾ ਯਤਨ ਸੀ, ਉਹ ਸੰਤ ਦਰਬਾਰੀ ਦਾਸ ਜੀ ਦੀ ਝੋਲੀ ਪਿਆ, ਜਿਨ੍ਹਾਂ ਨੇ ਸੰਗਤਾਂ ਨੂੰ ਨਾਲ ਲੈ ਕੇ ਉਸ ਸਮੇਂ ਇਹ ਵੱਡੇ ਕਾਰਜ ਆਰੰਭੇ ਸੀ। ਤਾਂ ਕਹਿ ਲਓ ਕਿ ਸਰਕਾਰ ਮਜਬੂਰਨ ਕਹਿ ਲਓ ਜਾਂ ਸਰਕਾਰ ਦੇ ਕੰਮਾਂ ਦੇ ਵਿੱਚ ਸਹਿਯੋਗ ਦੇ ਕੇ ਸੜਕਾਂ ਪਿੰਡਾਂ ਤੱਕ, ਇਲਾਕੇ ਦੇ ਵਿੱਚ, ਮਾਲਵੇ ਦੇ ਵਿੱਚ, ਟਿੱਬਿਆਂ ਦੇ ਵਿੱਚ ਸੜਕਾਂ ਪਹੁੰਚਣ ਦਾ ਕੰਮ ਹੋਇਆ ਸੀ। ਤੇ ਉਸੇ ਪਿੰਡ ਦੇ ਜੰਮਪਲ ਸਾਡੇ ਵੱਡੇ ਬਾਈ ਜਗਰਾਜ ਸਿੰਘ ਜੀ, ਉਹ ਸਾਡੇ ਨਾਲ ਇਸ ਵੇਲੇ ਹਾਜ਼ਰ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਪੰਜ ਦਰਿਆ ਤੇ।
Thank you ਜੀ, ਧੰਨਵਾਦ। ਤੁਸੀਂ ਸਾਨੂੰ ਪੰਜ ਦਰਿਆ ਨੇ ਮੌਕਾ ਦਿੱਤਾ ਟੀਵੀ ਤੇ ਆਉਣ ਦਾ, ਅਸੀਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਨਹੀਂ ਨਹੀਂ, ਤਾਂ ਮੌਕਾ ਨਹੀਂ ਦਿੱਤਾ ਤੁਸੀਂ, ਸਮਾਂ ਅਸੀਂ ਲੇਟ ਆਏ ਇਸ ਮਸਲੇ ਤੇ ਕਿ ਜਿਹੜਾ ਆਪਾਂ ਨੂੰ ਬਹੁਤ ਚਿਰ ਪਹਿਲਾਂ ਮਿਲਣਾ ਚਾਹੀਦਾ, ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ, ਹੁੰਦੀਆਂ ਰਹਿੰਦੀਆਂ ਸੀ, ਪਰ ਇਸ ਤਰ੍ਹਾਂ ਕੁਝ ਰੂਹਾਂ ਨੂੰ ਲੋਕਾਂ ਦੇ ਰੂਬਰੂ ਕਰਨਾ ਚਾਹੀਦਾ, ਪਤਾ ਲੱਗੇ ਕਿ ਅਸੀਂ ਕੌਣ ਕੌਣ ਆ, ਅਸੀਂ ਕਿੱਥੋਂ ਕਿੱਥੋਂ ਆ, ਹਨਾ। ਮੈਂ ਗੱਲ ਕਰਾਂ ਜਗਰਾਜ ਬਾਈ ਜੀ, ਤੁਸੀਂ ਫੌਜ ਦੇ ਵਿੱਚ ਵੀ ਰਹੇ ਹੋ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਤੇ ਤੁਸੀਂ ਜਿਹੜਾ ਫੌਜ ਦੇ ਵਿੱਚ ਕਦੋਂ ਪੈਰ ਧਰਿਆ ਸੀ?
ਮੈਂ 10ਵੀਂ ਤੋਂ ਬਾਅਦ 1970 ਦੇ ਵਿੱਚ ਫੌਜ 'ਚ ਭਰਤੀ ਹੋਇਆ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਸਾਲ ਕੁ ਬਾਅਦ ਹੀ 71 ਦੀ ਲੜਾਈ ਲੱਗ ਗਈ ਪਾਕਿਸਤਾਨ ਦੇ ਨਾਲ, ਜਦੋਂ ਬੰਗਲਾਦੇਸ਼ ਅਲੱਗ ਹੋਇਆ।
ਜੀ। ਜੀ।
ਫਿਰ ਉਸ ਤੋਂ ਬਾਅਦ ਮੈਂ ਫੌਜ 'ਚ ਹੀ ਰਿਹਾ। 18 ਸਾਲ ਮੈਂ ਫੌਜ 'ਚ ਨੌਕਰੀ ਕੀਤੀ।
ਜੀ।
ਫਿਰ 18 ਸਾਲ ਤੋਂ ਬਾਅਦ ਮੇਰਾ ਚਾਂਸ ਇੱਧਰ ਆਉਣ ਦਾ ਬਣਿਆ। ਮੈਂ ਦਫੇਦਾਰੀ ਪੈਨਸ਼ਨ ਲੈ ਕੇ, ਪੈਨਸ਼ਨ ਲੈ ਕੇ ਫਿਰ ਮੈਂ ਇੱਧਰ
ਠੀਕ, ਪੈਨਸ਼ਨ ਲੈ ਕੇ ਹੋਏ।
ਇੰਗਲੈਂਡ ਆ ਗਿਆ।
ਭਾਈ, ਮੈਂ ਇੱਥੇ ਹੀ ਗੱਲ ਕਰਦਾ, ਜਿਵੇਂ ਤੁਸੀਂ 1970 ਦੇ ਵਿੱਚ ਭਰਤੀ ਹੋਏ ਹਨਾ, ਲਵੇ ਜੇ ਹੋਵੋਗੇ, ਕਹਿਣ ਦਾ ਮਤਲਬ ਇਹ ਵੀ ਉਮਰ ਓਨੀ ਕੁ ਹੋਣੀ ਆ, ਤੇ ਉਹਦੇ ਵਿੱਚ ਨਾਲ ਹੀ 1971 ਦੀ ਜੰਗ ਲੱਗੀ ਹਨਾ। ਜਿਵੇਂ ਹੁਣ ਅੱਜ ਹੀ ਅਕਸਰ ਆਪਾਂ ਖਬਰਾਂ ਪੜ੍ਹਦੇ ਹਾਂ ਕਿ ਇੰਨੀ ਕੁ ਅੱਲ੍ਹੜ ਉਮਰ ਦਾ ਬੱਚਾ ਹੀ ਜਾਂ ਫੌਜੀ ਵੀ ਸ਼ਹੀਦ ਹੋ ਗਿਆ ਹਨਾ। ਤੁਸੀਂ ਕੀ ਸਮਝਦੇ ਹੋ ਕਿ ਇੰਨੀ ਕੁ ਇੱਕ ਸਾਲ ਦੀ ਟ੍ਰੇਨਿੰਗ ਤਾਂ ਵੈਸੇ ਹੀ ਕੁਝ ਨਹੀਂ ਹੁੰਦੀ, ਤੇ ਇੱਕਦਮ ਹੀ ਜੰਗ ਦੇ ਵਿੱਚ ਜਾ ਵੜਨਾ ਬੰਦਿਆਂ ਦਾ?
ਉਸ ਟਾਈਮ ਅਚਾਨਕ ਫਿਰ ਲੜਾਈ ਲੱਗਣ ਕਰਕੇ ਇਹਨਾਂ ਨੇ ਬਹੁਤ ਜਲਦੀ ਜਲਦੀ ਬਹੁਤ ਯੂਨਿਟਾਂ ਖੜ੍ਹੀਆਂ ਕੀਤੀਆਂ।
ਜੀ।
ਬਹੁਤ ਯੰਗ ਮੁੰਡੇ ਭਰਤੀ ਕੀਤੇ।
ਜੀ।
ਤਕਰੀਬਨ ਮੇਰੀ ਵੀ ਉਦੋਂ ਅਣਦਾੜ੍ਹੀਆਂ ਵਾਂਗੂ ਹੀ ਮੈਂ ਸੀਗਾ।
ਜੀ।
ਐਵੇਂ ਕੋਈ ਕੋਈ ਵਾਲ ਸੀ ਦਾੜ੍ਹੀ ਤੇ।
ਹਾਂ।
ਤੇ ਉਸ ਟਾਈਮ 'ਚ ਬਹੁਤ ਕਈਆਂ ਦੇ ਤਾਂ ਬਿਲਕੁਲ ਹੀ ਹੈ ਨਹੀਂ ਸੀਗੇ।
ਜੀ।
ਤੇ ਲੜਾਈ ਦੇ ਚਾਂਸ ਹੋਣ ਕਰਕੇ ਇਹਨਾਂ ਨੇ ਬਹੁਤ ਯੰਗ ਮੁੰਡੇ ਭਰਤੀ ਕੀਤੇ।
ਹੁਣ ਲੱਗਦਾ ਨਹੀਂ ਗਾ ਕਿ ਕੋਈ ਵੀ ਚੀਜ਼ ਆ, ਚਾਹੇ ਤੁਸੀਂ ਮਿਸਤਰਪੁਣੇ ਦਾ ਕੰਮ ਕਰਨਾ ਜਾਂ ਕੋਈ ਹੋਰ ਵੀ ਕੰਮ, ਕੁਝ ਵੀ ਕਰਨਾ, ਈਵਨ ਕਿ ਆਪਾਂ ਵੀ ਇੱਥੇ ਬੈਠੇ ਆ, ਮੈਨੂੰ ਵੀ ਤਿਆਰੀ ਕਰਨੀ ਪੈਂਦੀ ਹੈ ਬੋਲਣ ਲਈ ਵੀ ਯਾਰ ਪਹਿਲਾਂ ਕਿਸੇ ਨਾਲ ਗੱਲ ਕਰਨੀ ਹੈ, ਕਿਵੇਂ ਕਰਨੀ ਆ, ਜਾਂ ਤੁਹਾਡਾ ਵਰ੍ਹਿਆਂ ਬੱਧੀ ਇਸ ਚੀਜ਼ ਦੇ ਪਿੱਛੇ ਵੀ ਸੰਘਰਸ਼ ਹੁੰਦਾ ਹੈ ਨਾ। ਖਾਸ ਤੌਰ ਤੇ ਜਦੋਂ ਇਸ ਤਰ੍ਹਾਂ ਦਾ ਮਾਹੌਲ ਆਉਂਦਾ ਵੀ ਇੱਕਦਮ ਹੀ ਅਣਸਿੱਖਿਅਤ ਨੂੰ ਲਿਆ ਕੇ ਉੱਥੇ ਖੜ੍ਹਾ ਕਰ ਲਓ।
ਨਹੀਂ ਨਹੀਂ, ਇਸ ਤਰ੍ਹਾਂ ਹੀ ਟ੍ਰੇਨਿੰਗ ਬਹੁਤ ਜ਼ਬਰਦਸਤ ਹੁੰਦੀ ਆ ਆਰਮੀ ਦੀ।
ਲੰਘਾਉਂਦੇ ਆ ਸੂਈ ਦੇ ਨਿਖਾੜੇ ਤਾਂ ਨਹੀਂ।
ਤੇ ਸਾਰਾ ਕੁਝ ਮੈਨੂੰ ਖੁਦ ਨੂੰ ਸ਼ੌਕ ਸੀਗਾ ਫੌਜ 'ਚ ਭਰਤੀ ਹੋਣ ਦਾ।
ਜੀ।
ਪੁਲਿਸ 'ਚ ਵੀ ਮੈਨੂੰ ਲਿਜਾਂਦੇ ਸੀ ਕਿਉਂਕਿ ਮੈਂ ਗੇਮਾਂ ਖੇਡਦਾ ਸੀ, ਮੇਰੇ ਕੋਲੇ ਗੇਮਾਂ ਦੇ ਸਰਟੀਫਿਕੇਟ ਸੀਗੇ, ਹਾਕੀ ਦੇ, ਫੁੱਟਬਾਲ ਦੇ ਤੇ ਕਬੱਡੀ ਦੇ।
ਹੂੰ। ਜੀ।
ਉਹ ਪਰ ਮੈਂ ਜਾਣਾ ਨਹੀਂ ਸੀ ਚਾਹੁੰਦਾ ਪੁਲਿਸ ਦੇ ਵਿੱਚ, ਮੈਨੂੰ ਸ਼ੌਕ ਸੀ ਆਰਮੀ ਦੇ ਵਿੱਚ।
ਆਰਮੀ 'ਚ।
ਆਰਮੀ ਦੇ ਵਿੱਚ ਇਹ ਸੀਗਾ, ਇੱਕ ਤਾਂ ਪ੍ਰੈਕਟਿਸ ਬਹੁਤ ਹੁੰਦੀ ਹੈ ਹਰ ਇੱਕ ਚੀਜ਼ ਦੀ, ਇੱਕ ਸਹੂਲਤਾਂ ਬਹੁਤ ਆ।
ਹਾਂ।
ਓਨੀਆਂ ਸਹੂਲਤਾਂ ਸ਼ਾਇਦ ਪੁਲਿਸ ਦੇ ਵਿੱਚ ਨਹੀਂ ਸੀ।
ਜੀ।
ਇਸ ਕਰਕੇ ਮੈਂ ਫਿਰ ਆਪਣੇ ਦਿਮਾਗ 'ਚ ਇਹ ਰੱਖਿਆ ਸੀ ਵੀ ਮੈਂ ਫੌਜ 'ਚ ਹੀ ਜਾਣਾ, ਫਿਰ ਮੈਂ ਫੌਜ 'ਚ ਭਰਤੀ ਹੋਇਆ।
ਯਾਨੀ ਕਹਿਣ ਦਾ ਮਤਲਬ ਇੰਜੋਏ ਕੀਤਾ ਪੂਰਾ ਫੌਜ ਦੀ ਨੌਕਰੀ।
ਪੂਰਾ ਫੌਜ 'ਚ ਇੰਜੋਏ ਕੀਤਾ, ਖੇਡਦੇ ਰਹੇ ਹਾਂ, ਫੌਜ ਦੇ ਵਿੱਚ ਵੀ ਗੇਮਾਂ ਖੇਡੀਆਂ ਤੇ ਫੌਜ ਦੇ ਵਿੱਚ ਮੈਂ ਡਿਊਟੀਆਂ ਵੀ ਕੀਤੀਆਂ, ਮਤਲਬ ਟ੍ਰੇਨਿੰਗ ਵੀ ਕੀਤੀ, ਸਾਰਾ ਕੁਝ, ਤਰ੍ਹਾਂ ਤਰ੍ਹਾਂ ਦੀਆਂ ਟ੍ਰੇਨਿੰਗਾਂ ਹੁੰਦੀਆਂ।
ਹਾਂ। ਹਾਂ, ਕਹਿੰਦੇ ਵੀ ਜਿਹੜਾ ਬੰਦਾ ਫੌਜ ਦੇ ਸੂਈ ਦੇ ਨਖਾਰੇ ਥਾਣੀ ਨਿਕਲ ਗਿਆ, ਉਹ ਡੋਲਦਾ ਨਹੀਂ।
ਬਿਲਕੁਲ ਉਹ ਨਹੀਂ ਡੋਲਦਾ।
ਹੂੰ।
ਜਾਂ ਤਾਂ ਫੌਜ ਦਾ ਬੰਦਾ ਜੇ ਬੰਦਾ ਬਣ ਜੂਗਾ ਤੇ ਜਾਂ ਫਿਰ ਪੂਰਾ ਬਦਮਾਸ਼ ਬਣ ਜੂਗਾ।
ਹੂੰ। ਅੱਛਾ, ਉੱਥੇ ਨਿਕਲ ਕੇ ਕਹਿਣ ਦਾ ਮਤਲਬ।
ਹਾਂਜੀ।
ਤੇ ਅੰਦਰ ਜਿਹੜਾ ਮਾਹੌਲ ਚੱਲਦਾ, ਚਲ ਆਪਾਂ ਗੱਲਾਂ ਹੀ ਚੱਲਦੀਆਂ ਵੈਸੇ ਹੀ, ਜਦੋਂ ਤੁਹਾਡੀ ਟ੍ਰੇਨਿੰਗ ਚੱਲਦੀ ਹੈ ਹਨਾ, ਕਹਿੰਦੇ ਆ ਕਿ ਵੀ ਕਹਿ ਦੱਸ ਨਹੀਂ ਸਕਦੇ ਵੀ ਕਿੰਨੀ ਕੁ ਸਖਤ ਹੁੰਦੀ ਆ।
ਇਹ ਜੀ ਬਹੁਤ ਸਖਤ ਹੁੰਦੀ ਆ, ਤਕਰੀਬਨ ਟ੍ਰੇਨਿੰਗ ਦੇ ਵਿੱਚ ਤੁਹਾਨੂੰ 2:30-3 ਵਜੇ ਉਠਾ ਲੈਂਦੇ ਆ।
ਹੂੰ।
2:30-3 ਵਜੇ ਉਠਾ ਕੇ ਰਾਤ ਨੂੰ 10 ਵਜੇ ਉਹਨਾਂ ਨੇ ਸੌਣ ਦੇਣਾ।
ਹੂੰ
ਓਨਾ ਚਿਰ ਤੁਹਾਨੂੰ ਬਿਠਾਈ ਰੱਖਣਾ, ਤੁਹਾਡੇ ਨਾਲ ਗੱਲਾਂ ਕਰਦੇ ਰਹਿਣਾ।
ਜੀ।
9:30 10 ਵਜੇ ਸੌਣ ਦੇਣਾ ਤੇ 2:30 ਵਜੇ ਫੇਰ ਉਠਾ ਲੈਣਾ। ਇੰਨੀ ਟ੍ਰੇਨਿੰਗ ਸਖਤ ਹੁੰਦੀ ਆ। ਫਿਰ ਰਾਤਾਂ ਨੂੰ ਕਈ ਕਈ ਮੀਲ ਤੁਰਨਾ ਵੀ ਪੈਂਦਾ।
ਡਿਸਿਪਲਨ ਵੀ ਇੱਕ ਚੀਜ਼ ਆ ਨਾ।
ਹਾਂ, ਰਾਤਾਂ ਨੂੰ ਵੀ ਉਹ ਟ੍ਰੇਨਿੰਗ ਜਿਹੜੀ ਹੁੰਦੀ ਆ ਨਾ ਤੁਰਨ ਦੀ, ਵੀ ਹਨੇਰੇ ਦੇ ਵਿੱਚ ਕਿਵੇਂ ਕਿੱਥੇ ਜਾਣਾ ਕਿੱਥੇ, ਉਹ ਟ੍ਰੇਨਿੰਗ ਵੀ ਹੁੰਦੀ ਆ।
ਭਾਈ ਤੁਸੀਂ ਉਸ ਸਮੇਂ ਦੇ ਵਿੱਚ ਤੁਸੀਂ ਮਤਲਬ ਕਿਹਾ ਕਿ 87 ਦੇ ਵਿੱਚ ਤੁਸੀਂ ਪੈਨਸ਼ਨ ਲਈ ਨਾ?
ਹਾਂਜੀ।
ਠੀਕ ਹੈ। ਉਸੇ ਦੌਰ ਦੇ ਵਿੱਚ ਜਿਹੜਾ 1984 ਵਾਲਾ ਦੌਰ ਵੀ ਤੁਸੀਂ ਦੇਖਿਆ, ਤੇ ਉਹ ਤਜਰਬਾ, ਕਿਉਂਕਿ ਫੌਜ ਹੀ ਝੋਕੀ ਗਈ ਸੀ ਇੱਕ ਤਰ੍ਹਾਂ ਪੰਜਾਬ ਦੇ ਵਿੱਚ।
ਹਾਂਜੀ।
ਜਦੋਂ ਅਸੀਂ ਛੋਟੇ ਛੋਟੇ ਸੀ, ਜਦੋਂ ਅਸੀਂ ਘਰਾਂ ਦੀਆਂ ਬਾਰੀਆਂ ਥਾਣੀ ਦੇਖਣਾ ਕਿ ਬਾਹਰ ਦਗੜ ਦਗੜ ਹੁੰਦੀ, ਸਾਡੇ ਮਾਲਵੇ ਦੇ ਪਿੰਡ ਸੀ ਤੇ ਉਹਨਾਂ ਉਦੋਂ ਪਿੰਡਾਂ ਦੇ ਵਿੱਚ ਪੁਲਿਸ ਫੌਜ ਦੀਆਂ ਗੱਡੀਆਂ ਹਨਾ ਵੀ ਫਿਰਨੀ ਤੋਂ ਦੀ ਗੇੜੇ ਦਿੰਦੀਆਂ, ਕਰਫਿਊ ਲੱਗੇ ਵੇ। ਉਸ ਦੌਰ ਦੇ ਵਿੱਚ ਤੁਸੀਂ ਕੀ ਮਹਿਸੂਸ ਕੀਤਾ?
ਉਸ ਟਾਈਮ ਸਾਡੀ ਯੂਨਿਟ ਜਲੰਧਰ ਸੀਗੀ।
ਜੀ।
ਤੇ ਉਦੋਂ ਜਦੋਂ 84 ਦਾ ਇਹ ਬਲੂ ਸਟਾਰ ਦਾ ਸੀਗਾ, ਕਾਨਫਰੰਸਾਂ ਬਹੁਤ ਹੁੰਦੀਆਂ ਸੀਗੀਆਂ ਆਰਮੀ ਦੀਆਂ।
ਜੀ। ਜੀ।
ਸਾਡੀ ਯੂਨਿਟ ਦੇ ਅਫਸਰਾਂ ਕਰਨਲ, ਸਾਡੇ ਲੈਫਟੀਨੈਂਟ ਕਰਨਲ ਢਿੱਲੋਂ ਸੀ, RS Dhillon.
ਜੀ।
ਉਹ ਵੀ ਉਹ ਗਿਆ ਸੀ। ਉਹ ਸਾਨੂੰ ਉਦੋਂ ਟਾਸਕ ਮਿਲਿਆ ਸੀਗਾ ਵੀ ਤੁਸੀਂ ਟੈਂਕਾਂ ਲੈ ਕੇ ਅੰਮ੍ਰਿਤਸਰ ਜਾਣਾ, ਦਰਬਾਰ ਸਾਹਿਬ ਤੇ।
ਅੱਛਾ, ਦਰਬਾਰ ਸਾਹਿਬ ਵੱਲ ਨੂੰ। ਹਾਂ
ਉਸ ਨੇ ਸਿੱਧਾ ਹੀ ਜਵਾਬ ਦੇਤਾ ਸੀ, ਮੇਰੀ ਯੂਨਿਟ ਪੰਜਾਬੀਆਂ ਦੀ ਹੈ, ਸਾਰੇ ਸਿੱਖ ਹੈ, ਇਹ ਨਾ ਹੋਵੇ ਅੰਮ੍ਰਿਤਸਰ ਦੀ ਬਜਾਏ ਵੀ ਗੰਨਾਂ ਦੇ ਮੂੰਹ ਕਿਸੇ ਹੋਰ ਪਾਸੇ ਨੂੰ ਹੋ ਜਾਣ।
ਹਾਂ, ਵੀ ਦਰਬਾਰ ਸਾਹਿਬ ਵੱਲ ਨੂੰ ਹੋਣ ਦੀ ਬਜਾਏ। ਹਾਂ
ਵੀ ਉਹਦੇ ਨਾਲ ਇਹ ਆ ਕਿ ਇੱਥੇ 16 ਕਵਲਰੀ ਸੀਗੀ ਅੰਮ੍ਰਿਤਸਰ, ਵੀ ਤੁਸੀਂ ਉਹਨਾਂ ਨੂੰ ਇਹ ਟਾਸਕ ਦਿਓ, ਵੀ ਸਾਨੂੰ ਹੋਰ ਗੁਰਦੁਆਰਿਆਂ ਦਾ ਕੋਈ ਵੀ ਟਾਸਕ ਦੇ ਦਿਓ, ਅਸੀਂ ਉੱਥੇ ਚਲੇ ਜਾਵਾਂਗੇ, ਅੰਮ੍ਰਿਤਸਰ ਨਹੀਂ।
ਹਾਂ ਹਾਂ, ਹੂੰ
ਫਿਰ ਜਿਹੜੇ ਸਾਨੂੰ ਟਾਸਕ ਦਿੱਤਾ ਸੀ ਦੋ ਤਿੰਨ ਗੁਰਦੁਆਰਿਆਂ ਦਾ, ਇੱਥੇ ਵੀ ਸੀਗੇ, ਇੱਥੇ ਸਾਡੇ ਕੁਛ ਅਫਸਰ ਆਏ ਸੀਗੇ ਤੇ ਇੰਨਾ ਸਾਡੀ ਯੂਨਿਟ ਨੂੰ ਟਾਸਕ ਨਹੀਂ ਸੀ।
ਜੀ। ਜਿਹੜਾ ਬਈ ਆਪਾਂ ਹੁਣ ਵੀ ਜਦੋਂ ਕੋਈ ਜਿਹੜੇ ਜਵਾਕ ਬਾਅਦ ਚ ਵੀ ਜੰਮਿਆ ਨਾ, ਜਦੋਂ ਤੁਸੀਂ ਉਹ ਤਸਵੀਰਾਂ ਦੇਖਦੇ ਹੋ, ਇੱਕ ਵਾਰੀ ਹਿਰਦਾ ਵਲੂੰਧਰਿਆ ਜਾਂਦਾ ਹਨਾ। ਆਪਾਂ ਕਹਿੰਦੇ ਹਾਂ ਕਿ ਜੌਬ ਜੌਬ ਹੀ ਹੁੰਦੀ ਆ, ਨੌਕਰੀ ਨੌਕਰੀ ਹੁੰਦੀ ਆ, ਨੌਕਰੀ ਕੀ ਤੇ ਨਖਰਾ ਕੀ।
ਬਿਲਕੁਲ ਜੀ। ਇਹ ਤਾਂ
ਪਰ ਜਦੋਂ ਉਹ ਟੈਂਕ ਉਧਰ ਨੂੰ ਚੱਲੇ, ਤੋਪਾਂ ਉਧਰ ਨੂੰ ਚੱਲੀਆਂ, ਕੀ ਮਹਿਸੂਸ ਹੋਇਆ ਸੀ ਉਦੋਂ, ਇੱਕ ਕਹਿ ਲਓ ਕਰਮਚਾਰੀ ਹੋਣ ਦੇ ਬਾਵਜੂਦ ਤੇ ਇੱਕ ਸਿੱਖ ਹੋਣ ਦੇ ਨਾਤੇ?
ਮਹਿਸੂਸ ਇਹ ਹੋਇਆ ਸੀ ਕਿ ਵੀ ਜੋ ਨਹੀਂ ਹੋਣਾ ਚਾਹੀਦਾ ਸੀ ਉਹ ਕਰਨਾ ਪੈ ਰਿਹਾ,
ਹਾਂ
ਵੀ ਜੋ ਨਹੀਂ ਕਰਨਾ ਸੀਗਾ ਉਹ ਕਰਨਾ ਪੈ ਰਿਹਾ।
ਹਾਂ
ਦੁੱਖ ਇਹ ਚੀਜ਼ ਦਾ ਸੀ।
ਹਾਂ,
ਦੁੱਖ ਇਸ ਚੀਜ਼ ਦਾ ਵੀ ਸੀਗਾ ਕਿ ਇਹ ਅੰਮ੍ਰਿਤਸਰ ਦੇ ਵਿੱਚ ਕਿਉਂ ਹੋ ਰਿਹਾ, ਵਿੱਚ ਜਿਹੜੇ ਗੁਰਦੁਆਰੇ 'ਚ ਬੈਠੇ ਆ ਉਹ ਜੇ ਜਿਵੇਂ ਬਾਹਰ 3 ਦਿਨ ਸਪੀਕਰ 'ਚ ਬੋਲਦੇ ਰਹੇ ਸੀਗੇ ਵੀ ਤੁਸੀਂ ਬਾਹਰ ਆ ਜਾਓ, ਅੰਮ੍ਰਿਤਸਰ 'ਚ ਨੁਕਸਾਨ ਨਾ ਕਰਵਾਓ, ਤੁਸੀਂ ਬਾਹਰ ਆ ਕੇ ਗ੍ਰਿਫਤਾਰੀਆਂ ਦੇ ਦਿਓ।
ਵੀ ਜਿਹੜਾ ਐਡੀ ਪਵਿੱਤਰ ਜਗ੍ਹਾ। ਹਾਂ
ਉਹ ਕਹਿੰਦੇ ਜੀ ਅਰਦਾਸ ਕੀਤੀ ਆ, ਅਸੀਂ ਅੰਦਰ ਹੀ ਗ੍ਰਿਫਤਾਰੀ ਦੇਵਾਂਗੇ, ਬਾਹਰ ਨਹੀਂ ਆਉਣਾ।
ਹਾਂ
ਇਸ ਕਰਕੇ ਫਿਰ ਉਹ ਇਸ ਤਰ੍ਹਾਂ ਹੋਇਆ। ਪਰ ਮੈਂ ਉਸ ਟਾਈਮ ਅੰਮ੍ਰਿਤਸਰ ਦੇ ਵਿੱਚ ਨਹੀਂ, ਸਾਡੀ ਹਰੀਆਂ ਬੇਲਾਂ ਡਿਊਟੀ ਲੱਗੀ ਸੀਗੀ।
ਅੱਛਾ।
ਸਾਡੇ ਸਕਾਡਰਨ ਦਾ ਮੇਜਰ ਸੂਰੀਆ ਸਾਹਿਬ ਸੀਗੇ, ਮੈਂ ਉਹਨਾਂ ਦੇ ਨਾਲ ਡਰਾਈਵਰ ਸੀ।
ਹਾਂਜੀ। ਜੀ।
ਫਿਰ ਅਸੀਂ ਸਾਡਾ ਕੁਛ ਦੋ ਤਿੰਨ ਟੈਂਕਾਂ ਲੈ ਕੇ ਅਸੀਂ ਹਰੀਆਂ ਬੇਲਾਂ ਗੁਰਦੁਆਰੇ ਬਾਹਰ ਲੱਗੇ ਸੀਗੇ।
ਠੀਕ ਹੈ।
ਤੇ ਉਸ ਤੋਂ ਪਹਿਲਾਂ ਉਹ ਗੁਰਦੁਆਰੇ ਦੇ ਵਿੱਚੋਂ ਜਿਹੜੇ ਸੀਗੇ ਉਹ ਚਲੇ ਗਏ ਸੀਗੇ, ਗੁਰਦੁਆਰਾ ਖਾਲੀ ਸੀ, ਸਿਰਫ ਇੱਕ ਦੋ ਉੱਥੇ ਸੇਵਾਦਾਰ ਸੀਗੇ ਜਿਹੜੇ ਪਾਠ ਕਰਦੇ ਸੀਗੇ।
ਜੀ।
ਅਸੀਂ ਗੁਰਦੁਆਰੇ ਗਏ, ਮੱਥਾ ਟੇਕਿਆ, ਸਾਨੂੰ ਉਹਨਾਂ ਨੇ ਚਾਹ ਪਾਣੀ ਪਿਆਇਆ। ਅਸੀਂ ਕੁਛ ਨਹੀਂ ਕੀਤਾ ਗੁਰਦੁਆਰੇ ਦੇ ਵਿੱਚ, ਕੋਈ ਗੋਲੀ ਨਹੀਂ ਚਲਾਈ, ਕੋਈ ਕੁਛ ਨਹੀਂ ਕੀਤਾ।
ਹਾਂ।
ਜਿਹੜੇ ਦੋ ਚਾਰ ਸੀਗੇ ਉਹਨਾਂ ਨੂੰ ਫੜ ਕੇ ਬ੍ਰਿਗੇਡ 'ਚ ਲੈ ਗਏ ਸੀ ਤੇ ਦੋ ਤਿੰਨਾਂ ਨੂੰ ਉੱਥੇ ਛੱਡ ਆਂਦਾ ਸੀ ਸੇਵਾ ਵਾਸਤੇ।
ਹੂੰ।
ਬਸ ਸਾਡਾ ਕੰਮ ਇਹ ਸੀਗਾ, ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ। ਜੋ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉੱਥੇ ਫਿਰ ਸਾਡੇ ਦਾ ਕਰਨਲ ਸਾਹਿਬ ਨੇ ਜਵਾਬ ਹੀ ਦੇਤਾ ਸੀ।
ਹਾਂ।
ਫਿਰ ਸਾਡਾ ਉੱਥੇ ਕੋਈ ਹੈ ਨਹੀਂ ਸੀਗਾ ਰੋਲ ਹੈ।
ਹੂੰ।
ਸਾਡਾ ਹਰੀਆਂ ਬੇਲਾਂ ਤੇ ਇੱਕ ਗੁਰਦੁਆਰਾ ਗਰਨਾ ਸਾਹਿਬ, ਉਹ ਦੂਜੇ ਸਕਾਡਰਨ ਦਾ ਸੀਗਾ।
ਠੀਕ ਹੈ।
ਤੇ ਮੈਨੂੰ ਜ਼ਿਆਦਾ ਹਰੀਆਂ ਬੇਲਾਂ ਗੁਰਦੁਆਰੇ ਦਾ ਹੀ ਪਤਾ ਕਿੱਥੇ ਸਾਡਾ ਸਕਾਡਰਨ।
ਜਦੋਂ ਉਹ ਬਹੁਤ ਨੇੜਿਓਂ ਦੇਖਿਆ ਵਾ ਮਾਹੌਲ, ਹਨਾ?
ਉਹ ਅਸੀਂ ਗੁਰਦੁਆਰੇ ਵਿੱਚ ਜਾ ਕੇ ਵੀ ਦੇਖਿਆ।
ਹਾਂ। ਤੇ ਜਾਣੀ ਕਿ ਉਦੋਂ ਦਾ ਮਾਹੌਲ ਕੀ ਸੀ, ਹਨਾ?
ਉਹ ਉਦੋਂ ਦੁਨੀਆ ਬਹੁਤ ਡਰੀ ਹੋਈ ਸੀਗੀ ਵੀ ਪਤਾ ਨਹੀਂ ਕੀ ਹੋ ਜਾਣਾ, ਤੇ ਸੀ ਵੀ ਇਸ ਤਰ੍ਹਾਂ ਹੀ, ਉਹ ਸਾਨੂੰ ਵੀ ਇਹ ਸੀਗਾ ਇਸ ਤਰ੍ਹਾਂ ਵੀ ਪਤਾ ਨਹੀਂ ਕੀ ਹੋਊਗਾ।
ਵੀ ਹਾਂ, ਵੀ ਯਾਰ ਇੱਕ ਤਰ੍ਹਾਂ ਕੋਈ ਵੀ ਕਰਮਚਾਰੀ ਇੱਕ ਤਰ੍ਹਾਂ ਮੋਹਰਾ ਹੁੰਦਾ ਹਨਾ ਵਰਤ।
ਸਾਨੂੰ <clears throat> Civil ਵੱਲੋਂ ਵੀ ਡਰ ਸੀਗਾ ਤੇ ਸਾਨੂੰ ਆਪਣੇ ਆਪ ਤੇ ਵੀ ਫੌਜ ਵੱਲੋਂ ਵੀ ਡਰ ਸੀਗਾ ਵੀ ਜੇ ਕਰਦੇ ਆ ਤਾਂ ਵੀ ਮਰਦੇ ਆ ਤੇ ਜੇ ਨਹੀਂ ਕਰਦੇ ਤੇ ਤਾਂ ਵੀ ਮਰਦੇ ਆ।
ਹਾਂ। ਹਾਂ। ਜੇ ਕਰਦੇ ਆ ਤਾਂ ਆਪਦਾ ਦਿਲ ਕਹਿੰਦਾ ਵੀ ਯਾਰ ਕੀ ਸੀ, ਕਿੱਧਰ ਨੂੰ ਤੁਰ ਪਏ ਨਾ।
ਹਾਂ, ਪਰ ਪਰਮਾਤਮਾ ਨੇ ਮਿਹਰ ਹੱਥ ਭਰਿਆ ਹੱਥ ਰੱਖਿਆ ਕਿ ਸਾਨੂੰ ਉੱਥੇ ਕੁਝ ਕਰਨਾ ਨਹੀਂ ਪਿਆ।
ਹਾਂ, ਵੀ ਉਹ ਕਲੰਕ 'ਚ ਸ਼ਾਮਲ ਨਹੀਂ ਹੋਏ, ਹਨਾ।
ਹਾਂ, ਅਸੀਂ ਕੁਝ ਕੀਤਾ ਨਹੀਂ ਉੱਥੇ ਗੁਰਦੁਆਰੇ ਤੇ।
ਹੂੰ। ਬਾਈ ਜਦੋਂ ਉਹ ਰਿਟਾਇਰਮੈਂਟ ਤੋਂ ਬਾਅਦ, ਕਿਉਂਕਿ ਇੱਕ ਜ਼ਿੰਦਗੀ ਉਹ ਆ, ਬੰਦਾ ਉਹ ਵੀ ਫੌਜੀ ਆ, ਪਰਦੇਸੀ ਵੀ ਹੁੰਦਾ, ਹਨਾ, ਫੌਜੀ ਵੀ ਪਰਦੇਸੀ ਵੀ ਹੁੰਦਾ ਇੱਕ ਤਰ੍ਹਾਂ, ਆਪਦੇ ਘਰ ਤੋਂ ਪਤਾ ਨਹੀਂ ਕਦੋਂ ਛੁੱਟੀ ਮਿਲਣੀ ਹੈ, ਕਦੋਂ ਨਹੀਂ ਮਿਲਣੀ, ਕਦੋਂ ਬੁਲਾਵਾ ਆ ਜਾਣਾ। ਉਹ ਬਨਵਾਸ ਭੋਗਣ ਤੋਂ ਬਾਅਦ ਫੌਜ ਵਾਲਾ, ਤੇ ਫਿਰ ਤੁਸੀਂ ਵਿਦੇਸ਼ ਚ ਆਏ, ਇੱਥੇ ਦਾ ਇਹਨੂੰ ਫੌਜ ਨਾਲੋਂ ਕਿੰਨਾ ਕੁ ਵੱਖਰਾ ਸਮਝਦੇ ਹੋ?
ਇੱਕ ਮੈਨੂੰ ਥੋੜ੍ਹਾ ਜਿਹਾ ਇਹ ਸੀ ਘੁੰਮਣ ਦਾ ਵੀ ਕਿਤੇ ਅਸੀਂ ਵੀ ਬਾਹਰ ਦੁਨੀਆ, ਤਕਰੀਬਨ ਸਾਡੇ ਗੁਆਂਢੀ ਕਾਫੀ ਦੋ ਤਿੰਨ ਆਏ ਹੋਏ ਸੀਗੇ।
ਦੇਖੀਏ।
ਮੇਰਾ ਵੀ ਸ਼ੌਕ ਸੀ ਵੀ ਚੱਲ ਹੁਣ ਜਿਹੜਾ ਰਿਟਾਇਰਮੈਂਟ ਹੋਏ ਆ, ਪੈਸਾ ਹੈਗਾ, ਵੀ ਅਸੀਂ ਵੀ ਕਿਤੇ ਗੇੜਾ ਕੱਢ ਆਈਏ।
ਹੂੰ।
ਮੈਂ ਕੁਦਰਤੀ ਅਚਾਨਕ ਮੇਰੇ ਰਿਸ਼ਤੇਦਾਰ ਸੀਗੇ, ਉਹ ਗਏ ਹੋਏ ਸੀ, ਉਹਨਾਂ ਨੂੰ ਮੈਂ ਕਿਹਾ, ਉਹ ਕਹਿੰਦੇ ਵਿਜ਼ਟਰ ਦਾ ਅਸੀਂ ਤੇਰਾ ਸਪਾਂਸਰ ਦਾ ਕਰ ਦਿੰਦੇ ਆ।
ਜੀ।
ਉਹਨਾਂ ਨੇ ਮੈਨੂੰ ਸਪਾਂਸਰ ਕਰਤਾ।
ਹਾਂ।
ਮੈਂ ਇੰਗਲੈਂਡ ਆ ਗਿਆ 6 ਮਹੀਨੇ ਦੇ ਵੀਜ਼ੇ ਤੇ।
ਹਾਂ। ਹੂੰ।
ਇੱਥੇ ਫਿਰ ਮੈਨੂੰ ਇਹੋ ਜਿਹੀ ਸੰਗਤ ਮਿਲੀ, ਉਹ ਕਹਿੰਦੇ ਵੀ ਇੰਗਲੈਂਡ ਨੂੰ ਤਾਂ ਲੋਕ ਤਰਸਦੇ ਆ, ਤੂੰ ਹੁਣ ਜਾ ਨਾ, ਮੁੜਨ ਦਾ ਫਾਇਦਾ ਕੋਈ ਨਹੀਂ, ਵੀ ਤੂੰ ਹੁਣ ਇੱਥੇ ਚੁੱਪ ਕਰਕੇ ਰਹਿ ਤੇ ਤੂੰ ਪੱਕਾ ਹੋ ਜਾਏਗਾ।
ਜਾ ਨਾ, ਮੁੜਨਾ। ਹੂੰ। ਹੂੰ।
ਉਦੋਂ ਕਾਨੂੰਨ ਇਹੋ ਜਿਹਾ ਸੀ, ਕੁਛ ਟਾਈਮ ਬਾਅਦ ਕਰ ਦਿੰਦੇ ਸੀ।
ਜੀ।
ਤੇ ਮੈਂ ਫਿਰ ਇੱਥੇ ਬਸ ਉਹ ਮੈਨੂੰ ਕਹਿੰਦੇ ਚੂਬੀ ਮਾਰਨ ਵਾਲਾ ਕੰਮ ਹੀ ਹੋ ਗਿਆ।
ਹਾਂ,
ਤੇ ਮੈਂ ਵੀ ਲੋਕਾਂ ਵਾਂਗੂ ਫਿਰ ਚੂਬੀ ਮਾਰ ਗਿਆ, ਫੌਜੀ ਬਣ ਗਏ ਦੁਬਾਰਾ।
ਦੁਬਾਰਾ ਫੌਜੀ ਬਣ ਗਏ।
ਪਹਿਲਾਂ ਫੌਜ 'ਚ ਉੱਥੇ ਰਹੇ, ਫਿਰ ਇੱਥੇ ਆ ਕੇ ਫੌਜ 'ਚ ਫੌਜੀ।
ਮੈਂ ਸਾਡੇ ਦਰਸ਼ਕਾਂ ਨੂੰ ਦੱਸ ਦਿਆਂ ਕਿ ਜਿਹੜੇ ਵੀ ਸੱਜਣ ਜਦੋਂ ਕਿਤੇ ਉਹਨਾਂ ਨੂੰ ਇਲੀਗਲ ਜਾਂ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਦੇ ਵਿੱਚ ਰਹਿਣਾ ਪੈ ਜਾਂਦਾ ਤਾਂ ਉਹਨਾਂ ਨੂੰ ਇੱਕ ਤਖੱਲਸ ਦਿੱਤਾ ਗਿਆ ਫੌਜੀ। ਤੇ ਮੈਂ ਤਾਂ ਕਿਹਾ ਕਿ ਬਾਈ ਜੀ ਪਹਿਲਾਂ ਤੁਸੀਂ ਉਧਰੋਂ ਫੌਜ ਚੋਂ ਫੌਜੀ ਰਿਟਾਇਰ ਹੋ ਕੇ ਆਏ ਤੇ ਫਿਰ ਇੱਧਰ ਫੌਜੀ ਬਣ ਗਏ ਦੁਬਾਰਾ।
ਇੱਥੇ ਵੀ ਉਸ ਟਾਈਮ ਲੋਕ ਜਿਹੜੇ ਓਵਰਸਟੇ ਹੁੰਦੇ ਉਹਨਾਂ ਨੂੰ ਫੌਜੀ ਕਹਿੰਦੇ ਸੀ।
ਜੀ।
ਪਰ ਕਈਆਂ ਨੇ ਮੈਨੂੰ ਕਹਿਣਾ, ਜਦੋਂ ਮੈਨੂੰ ਕਿਸੇ ਨੇ ਫੌਜੀ ਕਹਿਣਾ, ਉਹਨਾਂ ਨੇ ਕਹਿਣਾ ਤੂੰ ਕਿਸ ਤਰ੍ਹਾਂ ਦਾ ਫੌਜੀ ਆ?
ਹਾਂ,
ਮੈਂ ਕਹਿਣਾ ਯਾਰ ਮੈਂ ਤਾਂ ਫੌਜ ਚੋਂ ਰਿਟਾਇਰ ਹੋ ਕੇ ਆਇਆ, ਸਹੀ ਫੌਜੀ ਆ।
ਸਹੀ ਫੌਜੀ ਆ, ਸਹੀ ਫੌਜੀ ਆ।
ਉਹਨਾਂ ਨੇ ਕਹਿਣਾ ਅਸੀਂ ਤਾਂ ਆਖਿਆ ਵੀ ਦੂਜੇ ਫੌਜੀਆਂ ਵਾਂਗੂ ਹੀ ਆ ਤੂੰ ਵੀ।
ਹਾਂ, ਹਾਂਜੀ,
ਉਸ ਟਾਈਮ ਇੱਥੇ ਬੰਦਿਆਂ ਨੂੰ ਫੌਜੀ ਕਹਿੰਦੇ ਸੀ, ਔਰਤਾਂ ਨੂੰ ਫੌਜਣਾਂ ਕਹਿੰਦੇ ਸੀ, ਜਿਹੜੀਆਂ ਨਾਲ ਆਉਂਦੀਆਂ ਸੀ।
ਹਾਂ ਹਾਂ ਜੀ
ਮੈਂ ਕਿਹਾ ਵੀ ਮੈਂ ਉਹ ਫੌਜੀ ਨਹੀਂ, ਮੈਂ ਪੈਨਸ਼ਨਰ ਫੌਜੀ ਹਾਂ।
ਜੀ।
ਤੇ
ਬਈ ਜਦੋਂ ਤੁਸੀਂ ਮੇਰਾ ਯਾਨੀ ਕਿ ਮੰਨਣਾ ਇਹ ਆ, ਬਹੁਤ ਨੇੜਿਓਂ ਹੋ ਕੇ ਦੇਖਿਆ ਹਨਾ ਇਸ ਮਾਹੌਲ ਨੂੰ ਵੀ, ਜਿਹੜੇ ਨੌਜਵਾਨ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਇੱਥੇ ਰਹਿੰਦੇ ਆ, ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਉਸ ਦੌਰ ਦੇ ਵਿੱਚ ਕਿਵੇਂ ਰਿਹਾ ਮਾਹੌਲ?
ਫਿਰ ਮੈਂ ਜਦੋਂ ਇੱਥੇ ਆ ਕੇ ਲੇਬਰ ਦਾ ਕੰਮ ਕੀਤਾ ਤੇ ਮੈਨੂੰ ਕਈ ਸੱਜਣ ਕੰਮ ਕਰਦਿਆਂ ਨੂੰ ਮਿਲੇ, ਉਹ ਕਹਿੰਦੇ ਵੀ ਇੱਥੇ ਕੋਈ ਨਹੀਂ ਪੁੱਛਦਾ ਵੀ ਤੂੰ ਅਸਾਇਲਮ ਦਾ ਇੱਥੇ ਕਰ ਦੇ, ਕੇਸ ਕਰ ਦੇ।
ਹਾਂ, ਸ਼ਰਨ ਦਾ, ਹਾਂ
ਮੈਂ ਅਸਾਇਲਮ ਦਾ ਕੇਸ ਕਰਤਾ। ਮੇਰੇ ਤਕਰੀਬਨ ਮੈਂ ਇੱਥੇ ਆਇਆ ਸੀਗਾ 88 ਦੇ ਵਿੱਚ, 16 ਅਕਤੂਬਰ 88 ਨੂੰ, ਮੈਨੂੰ ਤਰੀਕ ਯਾਦ ਹੈ।
ਜੀ, ਜੀ,
ਤੇ 16 ਅਕਤੂਬਰ 88 ਨੂੰ ਮੈਂ ਇੱਥੇ ਆਇਆ ਸੀ। ਉਸ ਤੋਂ ਬਾਅਦ ਮੈਂ 93 ਦੇ ਵਿੱਚ ਜਦੋਂ ਓਵਰਸਟੇ ਹੋਣ ਤੋਂ ਬਾਅਦ ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਕੋਈ ਨਹੀਂ ਤੂੰ ਕਰ ਦੇ, ਮੈਂ ਫਿਰ ਅਸਾਇਲਮ ਦਾ ਕੇਸ ਕਰਤਾ।
ਹਾਂ।
ਉਸ ਤੋਂ ਬਾਅਦ ਕੰਮ ਕਰਦਿਆਂ ਕਰਦਿਆਂ ਫਿਰ ਮੇਰਾ ਮੈਰਿਜ ਦਾ ਚੱਕਰ ਬਣ ਗਿਆ। ਫਿਰ ਪਹਿਲਾਂ ਕੋਈ ਨਹੀਂ ਸੀ, ਪਹਿਲਾਂ ਮੈਂ ਫਿਰ ਮੈਰਿਜ ਕਰਾ ਲਈ ਇੱਥੇ।
ਪਹਿਲਾਂ ਜੀ,
ਉਹ ਮੈਰਿਜ ਤੋਂ ਬਾਅਦ ਮੇਰਾ ਕੋਈ ਇਹੋ ਜਿਹਾ ਚੱਕਰ ਬਣਿਆ ਕਿ ਮੈਨੂੰ ਮੈਰਿਜ ਦੇ ਕੇਸ ਦੇ ਵਿੱਚ ਹੋਮ ਆਫਿਸ ਵਾਲੇ ਕਹਿੰਦੇ ਵੀ ਤੇਰੀ ਤਾਂ ਫਾਈਲ ਗੁੰਮ ਹੋ ਗਈ।
ਹਾਂ, ਅੱਛਾ।
ਉਹ ਮੈਨੂੰ ਮੇਰੀ ਫਾਈਲ ਨਾ ਕੱਢਣ। ਫਿਰ ਮੈਨੂੰ 8-10 ਸਾਲ ਲੰਘ ਗਏ ਤੇ ਫਿਰ ਹੌਲੀ ਹੌਲੀ ਮੈਨੂੰ ਕਿਸੇ ਨੇ ਆਖਿਆ ਵੀ ਤੂੰ MP ਕੋਲੇ ਜਾ। ਮੈਂ ਉਹਦੇ ਕੋਲੇ ਵੀ ਜਾਂਦਾ ਰਿਹਾ। MP ਨੇ ਵੀ ਬੜਾ ਕਿਹਾ ਪਰ ਸੂਦ ਕੋਈ ਕੇਸ ਨਾ ਬਣੇ। ਫਿਰ ਉਦੋਂ 14 ਸਾਲ ਦਾ ਕੇਸ ਬਣਾ ਦਾ। 14 ਸਾਲ ਤੋਂ ਜਦੋਂ ਹਫ਼ਤਾ ਕੁ ਉੱਪਰ ਹੋਇਆ, ਮੇਰਾ ਵਕੀਲ ਕਹਿੰਦਾ ਵੀ ਤੂੰ ਹੁਣ ਵੀ ਇਹ 14 ਸਾਲ ਵਾਲੇ ਦੀ ਫਾਈਲ ਹੀ ਲਾ ਦੇ।
ਤੁਸੀਂ 14 ਸਾਲਾਂ ਬਾਅਦ ਪੱਕੇ ਹੋਏ।
14 ਸਾਲ ਬਾਅਦ। ਤੇ ਫਿਰ ਹੋਮ ਆਫਿਸ ਨੂੰ ਜਦੋਂ MP ਨੇ ਦੁਬਾਰਾ ਚਿੱਠੀ ਲਿਖੀ। ਉਹ ਕਹਿੰਦੇ ਉਦੋਂ ਉਹਨਾਂ ਨੇ ਫਿਰ ਕੱਢੀਆਂ ਮੇਰੀਆਂ ਦੋਨੋਂ ਫਾਈਲਾਂ।
ਅੱਛਾ।
ਉਹ ਜਿਹੜੀ ਕੇਸ ਦੀ ਸੀਗੀ ਅਸਾਇਲਮ ਦੀ, ਉਹ ਵੀ ਦੱਬੀ ਰੱਖੀ, ਵਿਆਹ ਦੀ ਵੀ। ਫਿਰ ਮੇਰੇ ਜਦੋਂ ਉਹ ਗਏ ਤੇ ਫਿਰ ਹੋਮ ਆਫਿਸ ਨੇ ਚਿੱਠੀ ਪਾਈ ਵੀ ਤੇਰੀਆਂ ਦੋ ਫਾਈਲਾਂ, ਇੱਕ ਵਿਆਹ ਦੀ ਆ, ਇੱਕ ਤੇਰੀ ਹੈਗੀ ਆ ਅਸਾਇਲਮ ਦੀ।
ਵੀ ਇੱਕ ਵਾਪਸ ਲਓ।
ਵੀ ਇੱਕ ਵਾਪਸ ਲਓ।
ਅੱਛਾ ਜੀ।
ਫਿਰ ਵਕੀਲ ਮੇਰਾ ਕਹਿੰਦਾ ਵੀ ਤੂੰ ਵਿਆਹ ਦੀ ਵਾਪਸ ਲੈ ਲਾ, ਕਿ ਉਹਦੇ 'ਚ ਤੈਨੂੰ ਵੀਜ਼ਾ ਉਹਨਾਂ ਨੇ ਘੱਟ ਦੇਣਾ ਤੇ ਅਸਾਇਲਮ ਵਾਲੇ 'ਚ ਤੈਨੂੰ ਇੱਕਦਮ ਪੱਕਾ ਕਰਨਾ।
ਜੀ।
ਫਿਰ ਮੈਂ ਵਿਆਹ ਵਾਲੀ ਫਾਈਲ ਵਾਪਸ ਲੈ ਲਈ ਤੇ ਉਹ ਦੂਜੇ ਦੇ ਵਿੱਚ ਤਕਰੀਬਨ ਮਹੀਨੇ 20 ਦਿਨਾਂ ਦੇ ਵਿੱਚ ਮੈਨੂੰ ਪਰਮਾਨੈਂਟ ਫਿਰ ਵੀਜ਼ੇ ਦੀ ਆ ਗਈ।
ਜੀ।
ਫਿਰ ਚਲੋ ਮੇਰਾ ਕੰਮ ਬਣ ਗਿਆ ਤੇ ਫਿਰ ਮੈਂ ਪਾਸਪੋਰਟ ਬਣਾਇਆ, ਉਹਦੇ ਉੱਤੇ ਪੁਰਾਣਾ ਪਾਸਪੋਰਟ ਮੇਰਾ ਹੋਮ ਆਫਿਸ ਨੇ ਨਾਲ ਹੀ ਫਾਈਲਾਂ ਦੇ ਗੁੰਮ ਕਰਤਾ।
ਅੱਛਾ।
ਉਹ ਨਾ ਮੈਨੂੰ ਮਿਲਿਆ, ਕੁਦਰਤੀ ਮੇਰੇ ਕੋਲੇ ਫੋਟੋ ਕਾਪੀ ਸੀਗੀ ਉਹਦੀ। ਤੇ ਉਹਦਾ ਕਰਕੇ ਫਿਰ ਮੈਂ ਐਮਬੈਸੀ ਚੋਂ ਪਾਸਪੋਰਟ ਬਣਵਾਇਆ। ਉਹਦੇ ਤੇ ਜਿਹੜਾ ਮੈਨੂੰ ਪਰਮਾਨੈਂਟ ਵੀਜ਼ਾ ਮਿਲਿਆ ਸੀ, ਉਹਦੀ ਸਟੈਂਪ ਲਵਾਈ। ਫਿਰ ਮੇਰਾ ਇੰਡੀਆ ਆਉਣ ਜਾਣ ਸ਼ੁਰੂ ਹੋਇਆ।
ਠੀਕ ਹੈ, ਯਾਨੀ ਕਿ ਬਨਵਾਸ ਫੇਰ 14 ਸਾਲਾਂ ਦਾ
ਬਾਅਦ ਚ। ਹਾਂ, 14 ਸਾਲ ਬਾਅਦ ਤਾਂ ਮੈਂ ਪੱਕਾ ਹੋਇਆ। ਤੇ ਸਾਲ ਮੈਨੂੰ ਫੇਰ ਐਂ ਤੁਰਦਿਆਂ ਫਿਰਦਿਆਂ ਵੀਜ਼ਾ, ਪਾਸਪੋਰਟ ਬਣਵਾ, ਇੰਡੀਆ ਵਾਲਿਆਂ ਤੋਂ ਇਨਕੁਆਰੀ, ਉੱਥੇ ਤੁਹਾਨੂੰ ਪਤਾ ਹੀ ਆ ਇਨਕੁਆਰੀ ਜਦੋਂ ਮੰਗਾਉਣੀ ਆ।
ਫਾਈਲਾਂ ਦੇ ਚੱਕਰ। ਬਾਈ ਹੁਣ ਜਿਵੇਂ ਮੰਨ ਲਓ ਇੱਥੇ
ਤਕਰੀਬਨ ਮੈਂ 16 ਸਾਲਾਂ ਬਾਅਦ ਗਿਆ ਸੀ।
ਅਸਲ ਦੇ ਵਿੱਚ ਜੇ ਆਪਾਂ ਜਿਹੜੇ ਤੰਗੀਆਂ ਦੀ ਗੱਲ ਕਰੀਏ ਨਾ, ਜਿਹੜੇ ਬੰਦੇ ਕੋਲ ਕਾਗਜ਼ ਪੱਤਰ ਨਹੀਂ, ਪਹਿਲੀ ਗੱਲ ਤਾਂ ਇੱਥੇ ਆਂਦੀ ਵੀ ਬਿਮਾਰੀ ਠਮਾਰੀ ਹੋ ਜੇ, ਤੁਸੀਂ ਡਾਕਟਰ ਕੋਲ ਜਾਣ ਜੋਗੇ ਨਹੀਂ। ਜਿਹੜੇ ਕਰ ਲਏ ਕਰ ਲਏ, ਤੇ ਨਹੀਂ ਤਾਂ ਇਹ ਹੁੰਦਾ ਵੀ ਤੁਸੀਂ ਸਿੱਧੇ ਤੌਰ ਤੇ ਉਹਨਾਂ ਦੇ ਮੱਥੇ ਵੀ ਨਹੀਂ ਲੱਗਦੇ, ਡਾਕਟਰ ਵੀ ਨਹੀਂ ਬਣਦੇ ਤੁਹਾਡੇ, ਕੋਈ ਬੈਂਕ ਅਕਾਊਂਟ ਨਹੀਂ ਬਣਦਾ।
ਮੈਂ ਜਦੋਂ ਅਸਾਇਲਮ ਦਾ ਅਪਲਾਈ ਕੀਤਾ, ਮੇਰਾ ਡਾਕਟਰ ਉਹ 90 ਦੇ ਵਿੱਚ ਮੈਂ ਕੀਤਾ ਸੀ।
ਜੀ।
ਉਦੋਂ ਹੀ ਮੇਰਾ ਅਸਾਇਲਮ ਦੇ ਕਰਕੇ ਮੇਰਾ ਉਹਨਾਂ ਟਾਈਮਾਂ 'ਚ ਬਣ ਗਿਆ ਸੀ, ਡਾਕਟਰ ਬਣ ਗਿਆ। ਤੇ 93 ਦੇ ਵਿੱਚ, 94 'ਚ ਜਾ ਕੇ ਮੈਂ ਫਿਰ ਮੈਰਿਜ ਕਰ ਲਈ ਸੀ। ਤੇ ਉਹ ਮੈਰਿਜ ਦੇ ਬੇਸ ਤੇ ਫਿਰ ਮੈਨੂੰ ਕੋਈ ਪੁੱਛ ਗਿੱਛ ਨਹੀਂ, ਮੈਂ ਜਿੱਥੇ ਮਰਜ਼ੀ ਕੰਮ ਕਰ ਸਕਦਾ ਸੀ। ਇੰਸ਼ੋਰੈਂਸ ਨੰਬਰ ਵੀ ਮੈਨੂੰ ਮਿਲ ਗਿਆ, ਮੇਰਾ ਡਾਕਟਰ ਵੀ ਬਣ ਗਿਆ। ਇਹ ਦੋ ਤਿੰਨ ਚੀਜ਼ਾਂ ਖਾਸ।
ਭਾਈ, ਉਮਰ ਦਾ ਇੰਨਾ ਲੰਮਾ ਪੈਂਡਾ ਹਨਾ, ਦੋਨੇ ਉਹ 'ਚ ਹੀ ਫੌਜੀ ਬਣਨ 'ਚ ਹੀ ਲੰਘਾਤਾ, ਤੇ ਜਿਹੜੇ ਦੋਸਤ ਮਿੱਤਰ ਸੀ ਉਹਨਾਂ ਨਾਲ ਰਾਬਤਾ ਰਿਹਾ ਜਾਂ ਕਿਹੜੇ ਕਿਹੜੇ ਦੋਸਤ ਮਿੱਤਰ ਜਿਹੜੇ ਹੁਣ ਤੱਕ ਪੁਰਾਣੇ ਖਿੱਚ ਪਾਉਂਦੇ ਦਿਲ ਨੂੰ?
ਮੇਰੇ ਇੰਡੀਆ 'ਚ ਤਾਂ ਉਹੀ ਯਾਰ ਦੋਸਤ ਮੇਰੇ ਜਿਹੜੇ ਫੌਜ 'ਚ ਸੀਗੇ।
ਖੇਡਣ ਵੇਲੇ ਜਾਂ ਪਿੰਡ ਵੇਲੇ? ਹਾਂ, ਪਿੰਡ ਨਹੀਂ?
ਜਾਂ ਜਿਹੜੇ ਇੱਕ ਦੋ ਮੇਰੇ ਨਾਲ ਪੜ੍ਹਦੇ ਸੀਗੇ, ਹਾਂ। ਲਾਹਮਾ ਪਿੰਡਾਂ ਦੇ ਜਾਂ ਦੂਜੇ।
ਹਾਂ, ਕੋਈ ਯਾਦ ਆ ਨਾਂ?
ਤਕਰੀਬਨ ਯਾਦ ਤਾਂ ਹੈਗਾ, ਇੱਕ ਤਾਂ ਸੀਗਾ ਮੀਨੀਆਂ ਤੋਂ ਸੀਗਾ। ਹਾਂ। ਆਪਣੇ ਰਮਦਾਸੀਆਂ ਦਾ ਮੁੰਡਾ ਸੀ ਬਲਵਿੰਦਰ।
ਹਾਂਜੀ।
ਤੇ ਇੱਕ ਸੀਗਾ ਬਲਦੇਵ।
ਮੀਨੀਆਂ ਤੋਂ ਹੀ?
ਮੀਨੀਆਂ ਤੋਂ। ਹਾਂ। ਤੇ ਇੱਥੋਂ ਸੀਗੇ, ਮੱਲਿਆਣੇ ਤੋਂ ਸੀਗੇ। ਹਾਂ। ਉਹਨਾਂ ਦਾ ਤਾਂ ਹੁਣ ਮੈਂ ਨਾਂ ਭੁੱਲ ਗਿਆ। ਤੇ ਇੱਕ ਮੇਰੇ ਨਾਲ ਪੜ੍ਹਦਾ ਹੁੰਦਾ ਸੀ ਮੁੰਡਾ, ਕਾਲੀਦਾਸ ਹੁੰਦਾ ਸੀ।
ਕਿੱਥੋਂ ਦਾ?
ਉਹ ਲੁਧਿਆਣੇ ਤੋਂ ਸੀਗਾ, ਰਹਿੰਦਾ ਸੰਤਾਂ ਦੇ ਡੇਰੇ ਸੀਗਾ।
ਲੋਪੋ।
ਲੋਪੋ। ਉਹ ਇਹ ਕਹਿੰਦਾ ਹੁੰਦਾ ਸੀ, ਮੇਰੇ ਮਾਂ ਪਿਓ ਦੀ ਡੈਥ ਹੋ ਗਈ, ਮੈਂ ਸੰਤਾਂ ਕੋਲ ਹੀ ਰਹਿਣਾ ਡੇਰੇ। ਹਾਂ। ਪੜ੍ਹਦਾ ਮੇਰੇ ਨਾਲ ਹੁੰਦਾ ਸੀ।
ਕਦੇ ਹੋਇਆ ਬਾਅਦ ਚ ਰਾਬਤਾ?
ਉਹ ਕਾਲੀਦਾਸ ਤੇ ਉਹ ਮੇਰੇ ਨਾਲ ਕਾਫੀ ਚਿਰ ਰਿਹਾ, ਘਰੇ ਵੀ ਆਉਂਦਾ ਜਾਂਦਾ ਸੀ। ਅੱਛਾ। ਤੇ ਉਦੋਂ ਬਾਅਦ ਤਾਂ ਫਿਰ ਪਤਾ ਨਹੀਂ ਕਿਵੇਂ ਹੋਇਆ, ਕਿਵੇਂ ਨਹੀਂ। ਫਿਰ ਇੱਥੇ ਆ ਗਏ, ਜਦੋਂ ਇੱਥੇ ਮੇਰੇ ਕਾਫੀ ਯਾਰ ਦੋਸਤ ਬਣ ਗਏ। ਜਿਵੇਂ ਹੁਣ ਅੰਬੈਸੀ ਦੇ ਵਿੱਚ ਸੀਗਾ ਟੱਲੇਵਾਲ ਤੋਂ ਹਰਚੰਦ।
ਹਰਚੰਦ ਟੱਲੇਵਾਲ, ਹਾਂ।
ਉਹ ਅੰਬੈਸੀ, ਇੰਡੀਅਨ ਅੰਬੈਸੀ ਸੀਗਾ। ਹਾਂ। ਉਹ ਕਾਫੀ ਚਿਰ ਮੇਰੇ ਨਾਲ ਰਿਹਾ, ਹੁਣ ਤਾਂ ਉਹਦੀ ਵਿਚਾਰੇ ਦੀ ਕਈ ਸਾਲ ਹੋ ਗਏ ਡੈਥ ਹੋ ਗਈ ਆ।
ਲਿਖਦੇ ਵੀ ਰਹੇ ਨਾ।
ਉਹ, ਹਾਂਜੀ। ਹਾਂਜੀ। ਉਹ ਵੀ ਫੌਜ 'ਚ ਪਹਿਲਾਂ ਸੀਗਾ। ਜੀ। ਤੇ ਫੌਜ ਦਾ ਕਰਕੇ ਹੀ ਉਹ ਮੇਰੇ ਨਾਲ ਕਾਫੀ ਸਾਡੀ
ਬਾਈ ਜਦੋਂ, ਚਲੋ ਮੈਂ ਇਹ ਗੱਲ ਹੋਰ ਪਾਸੇ ਨੂੰ ਲੈ ਕੇ ਆਉਣਾ ਨਾਲ, ਜਿਵੇਂ ਤੁਸੀਂ ਕਬੱਡੀ ਦੀ ਗੱਲ ਕੀਤੀ ਆ ਨਾ, ਜਾਂ ਹੋਰ ਖੇਡਾਂ ਦੀ, ਉਦੋਂ ਪਿੰਡਾਂ ਦੇ ਵਿੱਚ ਮਾਹੌਲ ਇਹ ਨਹੀਂ ਸੀ ਹੁੰਦਾ ਵੀ ਆਥਣੇ ਤਾਂ ਹੱਥ ਹੁੱਥ ਹੀ ਹੁੰਦੇ ਸੀ ਗਰਾਊਂਡਾਂ 'ਚ?
ਅਸੀਂ ਸ਼ਾਮ ਨੂੰ ਕਬੱਡੀ ਖੇਡਣ ਜਾਂਦੇ ਹੁੰਦੇ ਸੀਗੇ, ਪਿੰਡ ਹੀ।
ਹਾਂ।
ਪਿੰਡ ਹੀ। ਹਾਂ। ਪਿੰਡ ਦੇ ਵਿੱਚ ਖੇਡਦੇ ਸੀ, ਫਿਰ ਸਕੂਲ ਦੇ ਵਿੱਚ ਵੀ ਪਹਿਲਾਂ ਖੇਡਦੇ ਰਹੇ ਆਂ। ਜੀ। ਫਿਰ ਜਿਵੇਂ ਮਾਣੂਕਿਆਂ ਤੱਕ ਅਸੀਂ ਸਕੂਲਾਂ ਦੇ ਵਿੱਚ ਖੇਡਣ ਜਾਣਾ। ਮਾਣੂਕੇ ਸਾਡੇ ਪਿੰਡੋਂ ਕਿੰਨੀ ਦੂਰ ਆ।
ਮਾਣੂਕੇ ਗਿੱਲ?
ਨਾ, ਲੱਖਾ? ਲੰਮੇ ਜੱਟਪੁਰਿਆਂ ਕੋਲ।
ਲੱਖਾ ਮਾਣੂਕੇ, ਠੀਕ ਹੈ।
ਹਾਂ, ਉੱਥੇ ਹਾਈ ਸਕੂਲ, ਉੱਥੇ ਵੀ ਅਸੀਂ ਕਬੱਡੀ ਖੇਡਣ ਜਾਂਦੇ ਹੁੰਦੇ ਸੀ। ਤੇ ਫੇਰ ਇੱਧਰ ਕੋਕਰੀ ਤੇ ਹੋਰ ਜਾਣੀ ਨੇੜੇ ਨੇੜੇ ਜਿਵੇਂ ਦੌਧਰ ਹੋਇਆ ਹਾਈ, ਇਹਨਾਂ ਜਾਂਦੇ ਰਹਿੰਦੇ ਸੀ।
ਸਕੂਲ ਲੈਵਲ ਤੇ ਖੇਡੇ।
ਸਕੂਲਾਂ ਦੇ ਬੇਸ ਤੇ। ਤੇ ਫੇਰ ਪਿੰਡ ਦੀ ਜਿਹੜੀ ਟੀਮ ਸੀਗੀ, ਫਿਰ ਉਹਦੇ 'ਚ ਰਹੇ। ਉਦੋਂ ਬਾਅਦ ਫਿਰ ਮੈਂ ਫੌਜ 'ਚ ਗਿਆ, ਫਿਰ ਫੌਜ 'ਚ ਜਾ ਕੇ ਖੇਡਦੇ ਰਹੇ।
ਅੱਛਾ, ਉੱਥੇ ਵੀ ਕਬੱਡੀ ਖੇਡੇ?
ਉੱਥੇ ਥੋੜ੍ਹਾ ਚਿਰ ਕਬੱਡੀ ਖੇਡਿਆ, ਪਰ ਜ਼ਿਆਦਾ ਉੱਥੇ ਫੁੱਟਬਾਲ ਤੇ ਵਾਲੀਬਾਲ ਤੇ ਹਾਕੀ।
ਬਾਈ ਜੀ, ਤੁਸੀਂ ਜਿਹੜਾ ਉਮਰ ਦਾ ਲੰਮਾ ਸਮਾਂ, ਪਹਿਲਾਂ ਵੀ ਕਹਿ ਕੇ ਹਟਿਆ ਕਿ ਵਿਦੇਸ਼ ਦੀ ਧਰਤੀ ਤੇ, ਹੁਣ ਕੀ ਮਹਿਸੂਸ ਕਰਦੇ ਹੋ ਕਿ ਜਿਹੜੀ ਇੱਥੋਂ ਦੀ ਜ਼ਿੰਦਗੀ ਆ, ਇਹਨੂੰ ਤੁਸੀਂ ਕਿਹੜੇ ਨਜ਼ਰੀਏ ਤੋਂ ਦੇਖਦੇ ਹੋ?
ਹੁਣ ਇਹ ਆ ਕਿ ਪਹਿਲਾਂ ਜਦੋਂ ਮੈਂ ਆਇਆ ਸੀ, ਉਦੋਂ ਲੇਬਰ ਕੀਤੀ, ਫਿਰ ਮੈਂ ਆਪ ਸਾਰਾ ਕੁਛ ਸਿੱਖਣ ਤੋਂ ਬਾਅਦ ਮੈਂ ਠੇਕੇਦਾਰੀ ਕੀਤੀ। ਠੇਕੇਦਾਰੀ ਮੈਂ ਬਹੁਤ ਚਿਰ ਕੀਤੀ, ਬੰਦੇ ਕਾਫੀ ਨਾਲ ਰੱਖੇ ਮੁੰਡੇ ਕੰਮ ਕਰਨ। ਜੀ। ਤੇ ਪੈਸਾ ਵੀ ਚੰਗਾ ਬਣਾਇਆ, ਘਰ ਪ੍ਰਾਪਰਟੀਆਂ ਵੀ ਇੱਥੇ ਬਣਾਈਆਂ ਚਾਰ। ਤੇ ਇੰਡੀਆ ਵੀ ਜ਼ਮੀਨ ਵੀ ਖਰੀਦੀ, ਕੋਠੀ ਵੀ ਪਾਈ, ਪੈਸਾ ਚੰਗਾ ਬਣਿਆ।
ਚਲੋ।
ਉਹ ਬਣਾਉਣ ਤੋਂ ਬਾਅਦ ਮੈਂ ਇੱਥੇ ਟੈਕਸ ਵੀ ਇੰਨਾ ਦਿੱਤਾ, ਹੁਣ ਮੈਂ ਦੋ ਪੈਨਸ਼ਨਾਂ ਮੇਰੀਆਂ, ਹਾਂ। ਇੱਕ ਸਟੇਟ ਪੈਨਸ਼ਨ, ਇੱਕ ਕ੍ਰੈਡਿਟ ਪੈਨਸ਼ਨ। ਜੀ। ਹੁਣ ਮੇਰੀ ਲਾਈਫ ਇੱਥੇ ਇੰਨੀ ਸੌਖੀ ਹੈ, ਮੇਰੇ ਕੋਲੇ ਆਪਣਾ ਘਰ ਹੈ। ਹਾਂ। ਮੈਨੂੰ ਕੋਈ ਕਿਸੇ ਦੀ ਹੈ ਨਹੀਂ ਇੱਥੇ ਜੀ। ਵੀ ਮੈਂ ਕਿਸੇ ਦੇ ਹੱਥਾਂ ਵੱਲ ਵੇਖਾਂ। ਤੇ ਮੇਰੀ ਬਹੁਤ ਸੌਖੀ ਜ਼ਿੰਦਗੀ ਆ।
ਕਿਸੇ ਦੀ ਮੈਨੂੰ ਮਤਲਬ ਹਿੜਕ ਝਿੜਕ ਨਹੀਂ, ਨਾ ਕਿਸੇ ਨੇ ਮੈਨੂੰ ਕੁਛ ਕਹਿਣਾ। ਮੇਰੀ ਆਪਣੀ ਲਾਈਫ ਹੈ।
ਮਰਜ਼ੀ ਦੇ ਮਾਲਕ ਆ।
ਮਰਜ਼ੀ ਦੇ ਮਾਲਕ ਆ, ਯਾਰ ਦੋਸਤ ਆ, ਬੜੇ ਹੱਸ ਕੇ ਆਉਂਦੇ ਆ, ਘਰੇ ਆਉਂਦੇ ਆ, ਮਿਲਦੇ ਆ।
ਇੱਥੇ ਫਿਰ ਕਿਹੜੇ ਦੋਸਤਾਂ ਨਾਲ ਮੇਲ ਜੋਲ?
ਇੱਥੇ ਜਿਵੇਂ ਆਪਣੇ ਕੁੱਸੇ ਤੋਂ,
ਹਾਂਜੀ।
ਸ਼ਿਵ ਚਰਨ ਜੱਗੀ ਕੁੱਸਾ, ਹਾਂ। ਲਿਖਾਰੀ ਵੀ ਆ ਇਹ, ਨਾਵਲ ਵੀ ਲਿਖਦੇ ਆ ਤੇ ਫਿਲਮਾਂ ਦੀ ਵੀ ਬਣਾਉਂਦੇ ਆ ਸਟੋਰੀਆਂ।
ਹਾਂਜੀ। ਡਾਇਲੌਗ ਵਗੈਰਾ ਵੀ ਲਿਖਦੇ। ਹਾਂ।
ਇਹ ਹੈ ਤਾਂ ਸਾਡੇ ਰਿਸ਼ਤੇਦਾਰ ਹੀ, ਮੇਰੀ ਮਾਸੀ ਦਾ ਮੁੰਡਾ ਹੀ ਆ।
ਜੀ।
ਪਰ ਇਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਮੈਂ ਵੀ ਇਹਨਾਂ ਦੇ ਨਾਲ ਰਹਿਣਾ, ਸਾਥ ਦਿੰਨਾ। ਪਰ ਹੁਣ ਉਹ ਥੋੜ੍ਹੇ ਦੂਰ ਦੂਰ ਹੋਣ ਕਰਕੇ ਘੱਟ ਆਇਆ ਜਾਇਆ ਜਾਂਦਾ।
ਹਾਂ, ਚਲੋ ਦਿਲੋਂ ਨਹੀਂ ਦੂਰ ਹੁੰਦਾ ਬੰਦਾ।
ਦਿਲੋਂ ਦੂਰ ਨਹੀਂ ਹੈਗੇ।
ਹਾਂ।
ਤੇ ਹੋਰ ਆਪਣੇ, ਕੀ ਹੈ ਪਿੰਡ ਦਾ ਨਾਂ ਇਹਦੇ ਮਾਨਾਂ ਦੇ ਕੋਲੇ,
ਚੌਂਕੀ। ਅੱਛਾ।
ਢੱਟਾਂ ਤੋਂ ਮੁੰਡਾ ਜੱਸੀ ਆ।
ਹਾਂ, ਹਾਂ।
ਉਹਦਾ ਪਿਓ ਮੇਰੇ ਨਾਲ ਕਾਫੀ ਸੀਗਾ ਤੇ ਉਹਦਾ ਮੁੰਡਾ ਛੋਟੀ ਉਮਰ 'ਚ ਹੀ, 15 ਕੁ ਸਾਲ ਦਾ ਹੀ ਜਦੋਂ ਇੱਥੇ ਆ ਗਿਆ।
ਜੀ।
ਉਦੋਂ ਇਹ ਤਕਰੀਬਨ ਮੇਰੇ ਕੋਲੇ ਹੀ ਰਿਹਾ।
ਹਾਂ, ਚੇਲਾ ਜਾਣੀ ਕਿ।
ਚੇਲਾ ਹੀ ਰਿਹਾ ਤੇ ਇਹਨੂੰ ਮੈਂ ਕੰਮ ਸਿਖਾਇਆ ਸਾਰਾ। ਇਹ ਵੀ ਮੇਰੇ ਕੋਲੇ ਬਹੁਤ ਆਉਂਦਾ ਜਾਂਦਾ। ਹੁਣ ਇਹ ਆਪ ਠੇਕੇ ਲੈਂਦਾ, ਇਹਦੇ ਕੋਲੇ ਮੁੰਡੇ ਕੰਮ ਕਰਦੇ ਆ, ਇਹ ਇਕੱਠੇ ਹੋ ਕੇ ਮੇਰੇ ਕੋਲੇ ਆ ਜਾਂਦੇ। ਮੈਨੂੰ ਦਿਲ ਲੱਗ ਜਾਂਦਾ ਮੇਰਾ, ਮੈਨੂੰ ਜਾਣੀ ਮਹਿਸੂਸ ਨਹੀਂ ਹੁੰਦਾ ਕਿ ਮੈਂ ਇੱਥੇ ਇਕੱਲਾ। ਜਾਣੀ ਇਸ ਤਰ੍ਹਾਂ ਹੋਰ ਵੀ ਹੈਗੇ ਆ, ਕਈ ਹੈਗੇ ਆ।
ਜੀ।
ਤੇ ਜਿਵੇਂ ਹੁਣ ਆਪਣੇ ਹਰਜਾਪ ਭੰਗਲ ਆ, ਉਹਨਾਂ ਦਾ ਡੈਡੀ ਆ, ਅਸੀਂ ਪਹਿਲਾਂ ਸ਼ੁਰੂ ਤੋਂ ਇਕੱਠੇ ਕੰਮ ਕਰਦੇ ਰਹੇ ਹਾਂ, ਸੁਰਿੰਦਰ ਭੰਗਲ।
ਹਾਂਜੀ। ਕਿਆ ਬਾਤਾਂ ਬਾਬੂ।
ਤੇ ਉਹ ਵੀ ਪਹਿਲਾਂ ਤਾਂ ਮੇਰੇ ਕੋਲੇ ਸੀ, ਇੱਥੇ ਰੇਨਮ ਰਹਿੰਦੇ ਸੀਗੇ, ਅਸੀਂ ਬਹੁਤ ਆਉਂਦੇ ਜਾਂਦੇ ਸੀ, ਮਿਲਦੇ ਜੁਲਦੇ ਸੀ।
ਜੀ।
ਹੁਣ ਉਹ ਥੋੜ੍ਹੇ ਦੂਰ ਜਾਣ ਕਰਕੇ ਹੁਣ ਥੋੜ੍ਹਾ ਫੋਨਾਂ ਫੂਨਾਂ ਤੇ ਗੱਲਬਾਤ ਕਰ ਲੈਂਦੇ।
ਜੀ, ਜੀ।
ਤੇ ਇਸ ਤਰ੍ਹਾਂ ਵੀ ਇੱਥੇ ਹੁਣ ਮੈਨੂੰ ਜਾਣੀ ਇਕੱਲਪੁਣਾ ਮਹਿਸੂਸ ਜਿਹਾ ਨਹੀਂ ਆਉਂਦਾ ਇਹਨਾਂ ਯਾਰਾਂ ਦੋਸਤਾਂ ਦਾ।
ਪਰ ਇੱਕ ਦੇਖਣ 'ਚ ਤਾਂ ਗੱਲ ਇਹ ਆਉਂਦੀ ਹੈ ਨਾ ਵੀ ਜਦੋਂ ਬੰਦਾ ਉਮਰ ਦੇ ਇਸ ਪੜਾਅ ਤੇ ਪਹੁੰਚ ਜਾਂਦਾ ਜਾਂ ਏਦੂੰ ਗਾਂਹ ਨੂੰ ਲੰਘਦਾ ਨਾ, ਤੇ ਉਹਦੀ ਜਿਹੜੀ ਜ਼ਿੰਦਗੀ ਆ ਉਹ ਇਕੱਲਾਪਣ ਮਾਰ ਲੈਂਦਾ ਉਹਨੂੰ ਨਾ। ਮੈਂ ਤੁਹਾਡੀ ਜਿੰਦਾ ਦਿਲੀ ਦੀ ਦਾਦ ਦਿੰਦਾ, ਜਿਹੜਾ ਤੁਸੀਂ ਇਹ ਕਿਹਾ ਵੀ ਮੈਨੂੰ ਗੱਲ ਹੀ ਕੋਈ ਨਹੀਂ, ਮੈਂ ਮਰਜ਼ੀ ਦਾ ਮਾਲਕ ਹਾਂ, ਇੰਜੋਏ ਕਰਦਾ ਲਾਈਫ ਨੂੰ, ਹਨਾ। ਇਹ ਗੱਲ ਵਧੀਆ ਗੱਲ ਆ, ਕਿਉਂਕਿ ਜੇ ਤੁਸੀਂ ਦੂਜੇ ਨਹੀਂ ਦੇਖਦੇ ਹੋ ਯਾਰ ਕੋਈ ਮੇਰਾ ਚਿੱਤ ਪਰਚਾਉਣ ਆਊ ਜਾਂ ਮੇਰੇ ਨਾਲ ਯਾਰ ਗੱਲਾਂ ਬਾਤਾਂ ਮਾਰਨ ਆਊ, ਆਪਾਂ ਮੰਨਦੇ ਹਾਂ ਕਿ ਇਹ ਚੀਜ਼ਾਂ ਜ਼ਰੂਰੀ ਆ, ਪਰ ਜਦੋਂ ਬੰਦਾ ਅੰਦਰੋਂ ਠਾਣ ਲੈਂਦਾ ਵੀ ਗੱਲ ਹੀ ਕੋਈ ਨਹੀਂ ਹੈਗੇ ਆ, ਤੇ ਫਿਰ ਤੁਹਾਡੀ ਉਮਰ ਅਮਰ ਵੀ ਗਾਂਹ ਆਪੇ ਤੁਰੀ ਜਾਂਦੀ ਹੈ ਨਾ।
ਮੈਂ ਕਿਹਾ ਮੈਨੂੰ ਮਹਿਸੂਸ ਹੀ ਨਹੀਂ ਹੈਗਾ, ਕਿਉਂ ਇਹ ਯਾਰ ਦੋਸਤ ਮੇਰੇ ਕੋਲੇ ਆਉਂਦੇ ਹੀ ਰਹਿੰਦੇ ਆ।
ਹਾਂ। ਹਾਂ।
ਇਹਨੇ ਜਦੋਂ ਕਿਸੇ ਨੇ ਉੱਧਰ ਦੀ ਲੰਘਣਾ, ਮੈਨੂੰ ਮਿਲ ਕੇ ਜ਼ਰੂਰ ਜਾਣਾ। ਘੰਟਾ, ਅੱਧਾ ਘੰਟਾ, 10-20 ਮਿੰਟ ਮੇਰੇ ਕੋਲੇ ਬੈਠ ਕੇ ਜਾਣਾ।
ਜੀ, ਉਹਦਾ ਮਤਲਬ ਪਤਾ ਕੀ ਆ? ਤੁਸੀਂ ਖੁਦ ਯਾਰੀਆਂ ਦੋਸਤੀਆਂ ਨੂੰ ਟਾਈਮ ਦਿੱਤਾ ਹੁੰਦਾ, ਉਹ ਮੁੜ ਕੇ ਆਉਂਦਾ ਤੁਹਾਡੇ ਕੋਲੇ।
ਹਾਂਜੀ, ਹਾਂਜੀ।
ਮੈਂ ਇੱਥੇ ਗੱਲ ਕਰਾਂ ਕਿ ਤੁਸੀਂ ਇਸ ਮੁਲਕ ਦੇ ਵਿੱਚ ਕੰਮ ਕੀਤਾ, ਤੁਹਾਨੂੰ ਦੋ ਪੈਨਸ਼ਨਾਂ ਲੱਗੀਆਂ। ਜੇ ਤੁਸੀਂ ਕੰਮ ਹੀ ਨਾ ਕੀਤਾ ਹੁੰਦਾ, ਤੁਹਾਨੂੰ ਪੈਨਸ਼ਨ ਕਿਹੜੇ ਭੜੂਏ ਨੇ ਦੇਣੀ ਸੀ?
ਨਾ, ਨਾ।
ਇਹੀ ਗੱਲ ਯਾਰੀ ਦੋਸਤੀ 'ਚ ਹੈ ਜਾਂ ਦੁਸ਼ਮਣੀ 'ਚ ਵੀ ਕਹਿ ਸਕਦੇ ਆ, ਚਾਹੇ ਯਾਰੀ ਆ ਚਾਹੇ ਦੁਸ਼ਮਣੀ ਆ, ਜਿੰਨਾ ਤੁਸੀਂ ਉਹਨੂੰ ਉਹ ਤੇ ਟਾਈਮ ਸਪੈਂਡ ਕਰਦੇ ਹੋ, ਟਾਈਮ ਲਾਉਂਦੇ ਹੋ, ਉਹ ਮੁੜਵਾਂ ਤੁਹਾਡੇ ਕੋਲ ਆਉਂਦਾ ਹੈ। ਇਹ ਗੱਲ ਪੱਕੀ ਆ। ਤੁਸੀਂ ਆਪਦੀਆਂ ਦੋਸਤੀਆਂ ਨੂੰ ਟਾਈਮ ਦਿੱਤਾ, ਉਹ ਦੋਸਤ ਆਪਦਾ ਫਰਜ਼ ਸਮਝਦੇ ਹੋਏ ਤੁਹਾਨੂੰ ਮਿਲਣ ਆਉਂਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ। ਮੈਂ ਉਹਨਾਂ ਨੂੰ ਜਿਵੇਂ ਹੁਣ ਜੱਸੀ ਆ, ਹਾਂਜੀ, ਟੱਟਾਂ ਵਾਲਾ, ਇਹ ਹੁਣ ਬੱਚਾ ਹੀ ਸੀ, ਉਹ ਛੋਟੀ ਉਮਰ ਦਾ ਸੀ, ਇਹਨੂੰ ਇੰਨਾ ਕੋਈ ਮੂੰਹ ਨਹੀਂ ਸੀ ਲਾਉਂਦਾ।
ਹਾਂ, ਬੱਚਾ ਕਰਕੇ।
ਬੱਚਾ ਕਰਕੇ। ਤੇ ਮੈਂ ਇਹਨੂੰ ਆਪਦੇ ਹਿੱਕ ਨਾਲ ਲਾਉਂਦਾ ਸੀ, ਮੈਂ ਇਹਨੂੰ ਕਹਿੰਦਾ ਸੀ, "ਤੂੰ ਆ।"
ਹਾਂ, ਪੁੱਤ ਵਾਂਗੂ।
ਪੁੱਤ ਵਾਂਗੂ। ਮੈਂ ਇਹਨੂੰ ਕਮਰਾ ਵੀ ਦਿੱਤਾ ਸੀ, ਮੈਂ ਕਿਹਾ, "ਆਹ ਤੇਰਾ ਕਮਰਾ, ਤੂੰ ਇੱਥੇ ਰਹਿ।" ਹਾਂ। ਇਹਨੇ ਕਈ ਵਾਰੀ ਉੱਥੇ ਰਹਿਣਾ ਵੀ, ਘਰ ਆਪਦੇ ਮਾਂ ਪਿਓ ਕੋਲੇ ਨਹੀਂ ਸੀ ਜਾਂਦਾ, ਮੇਰੇ ਕੋਲੇ ਰਹਿੰਦਾ ਸੀ। ਬਿਲਕੁਲ। ਤੇ ਇਸ ਤਰ੍ਹਾਂ ਵੀ ਪਿਆਰ ਨੂੰ ਪਿਆਰ ਆ, ਤੁਸੀਂ ਕਿਸੇ ਨੂੰ ਆਪਦਾ ਬਣਾਉਂਦੇ ਹੋ ਤਾਂ ਅਗਲਾ ਦੂਜਾ ਤੁਹਾਡਾ ਬਣਦਾ।
ਬਿਲਕੁਲ। ਸੋ ਬਾਈ ਜੀ, ਅੱਜ ਤੁਸੀਂ ਆਪਦੇ ਰੁਝੇਵੇਂ ਦੇ ਵਿੱਚੋਂ ਤੇ ਇੰਨੇ ਲੰਮੇ ਚਿਰ ਬਾਅਦ ਆਪਣੀ ਗੱਲਬਾਤ ਹੋਈ, ਤੁਹਾਡਾ ਪੰਜ ਦਰਿਆ ਤੇ ਗੱਲਬਾਤ ਕਰਨ ਲਈ ਮੈਂ ਬਹੁਤ ਬਹੁਤ ਧੰਨਵਾਦ ਕਹਿਣਾ ਫਿਰ ਤੋਂ, ਤੇ ਮੈਂ ਉਮੀਦ ਕਰਦਾ ਕਿ ਦੁਬਾਰਾ ਫੇਰ ਜਲਦੀ ਕਿਤੇ ਗੱਲ ਕਰਾਂਗੇ।
ਮੈਂ ਵੀ ਪੰਜ ਦਰਿਆਵਾਂ ਆਪਣੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ, ਜਿਨ੍ਹਾਂ ਨੇ ਮੈਨੂੰ ਇੰਨਾ ਥੋੜਾ ਟਾਈਮ ਦਿੱਤਾ ਮਿਲਣ ਦਾ।
ਮਿਹਰਬਾਨੀ। ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਵੱਡੇ ਬਾਈ ਜੁਗਰਾਜ ਸਿੰਘ ਜੀ, ਜਿਨ੍ਹਾਂ ਨੇ ਆਪਣੇ ਫੌਜੀ ਜੀਵਨ ਦੇ ਤਜਰਬੇ ਸਾਡੇ ਨਾਲ ਸਾਂਝੇ ਕੀਤੇ ਆ। ਬੇਸ਼ੱਕ ਉਹ ਥੱਕੇ ਥਕਾਏ ਹੋਏ ਆਏ, ਪਰ ਉਹਨਾਂ ਨੇ ਨਾਂਹ ਨਹੀਂ ਹੋਈ ਤੇ ਅਸੀਂ ਬੈਠੇ ਗੱਲਾਂ ਬਾਤਾਂ ਕੀਤੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਤੁਸੀਂ ਪੰਜ ਦਰਿਆ ਦੇ ਫੇਸਬੁੱਕ ਚੈਨਲ ਜਾਂ ਯੂਟਿਊਬ ਚੈਨਲ ਨਾਲ ਨਹੀਂ ਜੁੜੇ ਤਾਂ ਸਬਸਕ੍ਰਾਈਬ ਕਰਕੇ ਜਾਂ ਲਾਈਕ ਫੋਲੋ ਕਰਕੇ ਸਾਡੇ ਸਾਥੀ ਜ਼ਰੂਰ ਬਣੋ ਤੇ ਮਿਲਦੇ ਹਾਂ ਫੇਰ ਬਹੁਤ ਜਲਦੀ। ਧੰਨਵਾਦ।